ਦੋਸਤੋ, ਜਿਵੇਂ ਕਿ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਪਹਿਲਾਂ ਮਲਟੀਪਰਪਸ ਸਕੂਲ ਤੇ ਪੂਰਾ ਪਟਿਆਲੇ ਦੇ ਵਿੱਚ ਕਿੱਦਾਂ ਲੋਹੜੀ ਮਨਾਈ ਜਾ ਰਹੀ ਹੈ, ਉਸ ਨੂੰ ਆਪਾਂ ਹਾਈਲਾਈਟ ਕਰ ਰਹੇ ਹਾਂ ਕਿ ਲੋਹੜੀ ਪਟਿਆਲੇ ਦੀ ਕਿੱਦਾਂ ਮਨਾਈ ਜਾਂਦੀ ਹੈ। ਤੇ ਅੱਜ ਅਸੀਂ ਮਿਲੇਨੀਅਮ ਸਕੂਲ ਦੇ ਵਿੱਚ ਆਏ ਤੇ ਉੱਥੇ ਦੇਖਿਆ ਕਿ ਬੱਚਿਆਂ ਦੇ ਨਾਲ ਜੋ ਉੱਥੇ ਦੇ ਪ੍ਰਿੰਸੀਪਲ ਸੀ, ਉਹਨਾਂ ਨੇ ਵੀ ਲੋਹੜੀ ਦੇ ਤਿਉਹਾਰ ਨੂੰ ਖੂਬ ਇੰਜੋਏ ਕੀਤਾ ਤੇ ਉਹਨਾਂ ਨੇ ਲੋਹੜੀ ਦੇ ਤਿਉਹਾਰ ਬਾਰੇ ਵੀ ਦੱਸਿਆ ਕਿ ਲੋਹੜੀ ਦਾ ਤਿਉਹਾਰ ਦਾ ਜੋ ਅ, ਪਿਛੋਕੜ ਉਹ ਕਿੱਦਾਂ ਦਾ ਸੀ ਤੇ ਕਿੱਦਾਂ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਤੇ ਆਓ ਆਪਾਂ ਮੈਡਮ ਦੇ ਨਾਲ, ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ ਕਿ ਮੈਮ, ਅੱਜ ਦਾ ਜੋ ਲੋਹੜੀ ਦਾ ਤਿਉਹਾਰ ਆ, ਉਸ ਨੂੰ ਕਿਸ ਤਰ੍ਹਾਂ ਸੈਲੀਬ੍ਰੇਟ ਕਰ ਰਹੇ ਹੋ? ਮੈਮ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੇ ਸਾਡੇ ਚੈਨਲ ਤੇ ਆਉਣ ਤੇ। ਤੇ ਤੁਸੀਂ ਅੱਜ ਲੋਹੜੀ ਦਾ ਤਿਉਹਾਰ ਜੋ ਮਨਾ ਰਹੇ ਹੋ, ਉਹ ਕਿੱਦਾਂ ਮਨਾ ਰਹੇ ਹੋ? ਤੇ ਥੋੜ੍ਹਾ ਜਿਹਾ ਸਾਨੂੰ ਜੋ ਸਾਡੇ ਦਰਸ਼ਕ ਨੇ ਉਹਨਾਂ ਬਾਰੇ ਦੱਸੋ ਕਿ ਲੋਹੜੀ ਦਾ ਤਿਉਹਾਰ ਕਿਵੇਂ ਮਨਾਇਆ ਜਾਂਦਾ।
ਸਭ ਤੋਂ ਪਹਿਲਾਂ ਤਾਂ ਸਾਰੇ ਪਟਿਆਲਾ ਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਲੋਹੜੀ ਦੀਆਂ ਮੁਬਾਰਕਾਂ। ਅਹ ਤੁਹਾਡੇ ਘਰ ਲੋਹੜੀ ਬਹੁਤ ਜ਼ਿਆਦਾ ਖੁਸ਼ੀਆਂ ਲੈ ਕੇ ਆਵੇ, ਬਹੁਤ ਬਹੁਤ ਮੁਬਾਰਕ ਹੋਵੇ ਸਾਰਿਆਂ ਨੂੰ। ਔਰ ਅਸੀਂ ਸਕੂਲ ਦੇ ਵਿੱਚ ਅੱਜ ਅਸੀਂ ਸੋਚਿਆ ਕਿ ਛੁੱਟੀ ਨਾ ਕਰਕੇ ਬੱਚਿਆਂ ਨੂੰ ਇੱਥੇ ਬੁਲਾ ਕੇ ਉਹਨਾਂ ਨੂੰ ਇਤਿਹਾਸ ਨਾਲ ਵੀ ਥੋੜ੍ਹਾ ਜਾਣੂ ਕਰਵਾਇਆ ਜਾਵੇ। ਸੋ ਲੋਹੜੀ ਬਾਲਣ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਦੱਸਿਆ ਵੀ ਲੋਹੜੀ ਦੀ ਸ਼ੁਰੂਆਤ ਜਿਹੜੀ ਹੈ, ਜੋ ਕਿ ਅੱਜ ਬਹੁਤ ਸਾਰੇ ਲੋਕਾਂ ਨੂੰ ਮਿਸਅੰਡਰਸਟੈਂਡਿੰਗ ਹੈ ਕਿ ਬੇਟਾ ਪੈਦਾ ਹੋਣ ਤੇ ਲੋਹੜੀ ਮਨਾਈ ਜਾਂਦੀ ਹੈ ਜਾਂ ਮੁੰਡਿਆਂ ਦੇ ਜਨਮ ਤੇ ਹੀ ਹੁੰਦੀ ਹੈ। ਸੋ ਲੋਹੜੀ ਦੀ ਸ਼ੁਰੂਆਤ ਦੁੱਲਾ ਭੱਟੀ ਵੱਲੋਂ ਹੋਈ ਸੀਗੀ ਐਂਡ ਉਹ ਦੋ ਲੜਕੀਆਂ ਸੀ, ਸੁੰਦਰੀ ਤੇ ਮੁੰਦਰੀ, ਅ, ਜਿਨ੍ਹਾਂ ਦਾ ਵਿਆਹ ਮੁਗਲ ਰਾਜ ਦੇ ਵਿੱਚ ਅ, ਬਹੁਤ ਜ਼ੁਲਮ ਹੁੰਦਾ ਸੀ ਤੇ ਉਹਨਾਂ ਦਾ ਵਿਆਹ ਉਦੋਂ ਮਾਪੇ ਨਹੀਂ ਕਰ ਪਾ ਰਹੇ ਸੀਗੇ ਔਰ ਫਿਰ ਦੁੱਲਾ ਭੱਟੀ ਨੇ ਉਹਨਾਂ ਦਾ ਕੰਨਿਆਦਾਨ ਕੀਤਾ ਔਰ ਉਹਨੂੰ ਸਵਾ ਸੇਰ ਸ਼ੱਕਰ ਵੀ ਪਾਈ ਸੀ। ਔਰ ਉਸੇ ਦੌਰਾਨ ਪੂਰੇ ਪਿੰਡ ਦੇ ਵਿੱਚ ਸਾਰੇ ਲੋਕਾਂ ਨੇ ਆਪਣੇ ਘਰ ਦੇ ਬਾਹਰ ਜਿੱਦਾਂ ਇੱਕ ਹਵਨ ਬਾਲਦੇ ਉੱਦਾਂ ਲੋਹੜੀ ਬਾਲੀ ਸੀ। ਸੋ ਇਸ ਤਰ੍ਹਾਂ ਨਾਲ ਲੋਹੜੀ ਦੀ ਸ਼ੁਰੂਆਤ ਹੋਈ ਸੀ।
ਤੇ ਮੈਮ, ਜਿਵੇਂ ਹੁਣ ਅੱਜ ਕੱਲ੍ਹ ਇੱਕ ਦੇਖਿਆ ਗਿਆ ਕਿ ਕੁੜੀਆਂ ਨੂੰ ਅਹ, ਜੋ ਕਹਿੰਦੇ ਹੁੰਦੇ ਸੀ ਪਹਿਲਾਂ ਪਿੱਛੇ ਰੱਖਦੇ ਸੀਗੇ, ਤੇ ਅੱਜ ਦੇ ਜਿਵੇਂ ਤੁਹਾਡੀ ਸੋਚ ਆ ਜਾਂ ਹੋਰ ਜਿੰਨੇ ਵੀ ਇਹ ਸੋਚ ਨੂੰ ਅੱਗੇ ਵਧਾਉਂਦੇ ਹੋਏ ਲੋਹੜੀ ਦਾ ਜੋ ਤਿਉਹਾਰ ਆ, ਇੱਕ ਟ੍ਰੈਂਡ ਚੱਲ ਪਿਆ ਕਿ ਕੁੜੀਆਂ ਨੂੰ ਲੋਹੜੀ ਮਨਾਉਂਦੇ ਨੇ, ਤੇ ਤੁਸੀਂ ਇਸ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਇਹ ਅ, ਰੱਬ ਦੇ ਬਣਾਏ ਹੋਏ ਦੋ ਜੀਅ ਹੁੰਦੇ ਆ, ਲੜਕਾ ਹੈ ਲੜਕੀ, ਦੋਨਾਂ ਦੀ ਸੁਸਾਇਟੀ ਨੂੰ ਰਨ ਕਰਨ ਦੇ ਵਿੱਚ ਇੱਕ ਕਹਿੰਦੇ ਨੇ ਵੀ ਸਾਈਕਲ ਦੇ ਦੋਨੋਂ ਪਹੀਏ ਬਰਾਬਰ ਚੱਲਣਗੇ ਤਾਂ ਸਾਈਕਲ ਚੱਲੂਗਾ।
ਜੀ।
ਸੋ ਲੜਕਾ ਲੜਕੀ, ਯਾਨੀ ਕਿ ਆਦਮੀ ਔਰਤ, ਇਕੁਅਲੀ ਇੰਪੋਰਟੈਂਟ ਨੇ ਸੁਸਾਇਟੀ ਦੇ ਲਈ ਔਰ ਔਰਤਾਂ ਰਾਦਰ ਜ਼ਿਆਦਾ ਇੰਪੋਰਟੈਂਟ ਨੇ ਕਿਉਂਕਿ ਉਹਨਾਂ ਨੇ ਆਪਣੀ ਅਗਲੀ ਜਨਰੇਸ਼ਨ ਨੂੰ ਰੇਜ਼ ਕਰਨਾ ਹੁੰਦਾ ਆ। ਸੋ ਅੱਜ ਕੱਲ੍ਹ ਪੇਰੈਂਟਸ ਬਹੁਤ ਅਵੇਅਰ ਹੋ ਗਏ ਨੇ ਔਰ ਅੱਜ ਕੱਲ੍ਹ ਕੋਈ ਫਰਕ ਰਹਿ ਨਹੀਂ ਗਿਆ ਲੜਕੇ ਲੜਕੀ ਦੇ ਵਿੱਚ।
ਜੀ।
ਲੜਕੀਆਂ ਉਹ ਸਭ ਕਰ ਪਾ ਰਹੀਆਂ ਨੇ ਜੋ ਮੁੰਡੇ ਕਰਦੇ ਨੇ, ਉਹਨਾਂ ਤੋਂ ਵੀ ਵੱਧ ਕੇ ਕਰ ਰਹੀਆਂ ਨੇ। ਸੋ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਵੀ ਹੁਣ ਅ, ਬੇਟੀਆਂ ਦੀ ਲੋਹੜੀ ਵੀ ਮਨਾਈ ਜਾਂਦੀ ਹੈ। ਅਸੀਂ ਇਸ ਬਾਰੇ ਬਹੁਤ ਖੁਸ਼ ਹਾਂ। ਮੈਂ ਤਾਂ ਇਹੀ ਸੁਜੈਸਟ ਕਰੂੰਗੀ ਜੀ, ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ, ਹਨਾ, ਪੰਜਾਬੀ ਇਤਿਹਾਸ ਬਾਰੇ, ਕੋਈ ਵੀ ਤਿਉਹਾਰ ਹੈ, ਕੋਈ ਵੀ ਫਸਲ ਹੈ, ਉਹਦੇ ਬਾਰੇ ਜ਼ਰੂਰ ਦੱਸਣਾ ਚਾਹੀਦਾ, ਕਿਉਂਕਿ ਇਹ ਜ- ਅੱਜ ਅਸੀਂ ਅੱਜ ਦੀ ਜਨਰੇਸ਼ਨ ਨੂੰ ਇਨਫੋਰਮੇਸ਼ਨ ਦੇਵਾਂਗੇ ਤੇ ਅੱਗੇ ਪਾਸ ਔਨ ਹੋਊਗੀ। ਸੋ ਇੱਕ ਅਸਲ ਪੰਜਾਬੀ ਹੋਣ ਦਾ ਹੀ ਮਤਲਬ ਹੈ ਤੁਸੀਂ ਹਰ ਤਿਉਹਾਰ ਨੂੰ ਪੂਰੇ ਦਿਲ ਨਾਲ, ਖੁਸ਼ੀ ਨਾਲ, ਕਿਸੇ ਵੀ ਧਰਮ ਦਾ ਤਿਉਹਾਰ ਹੋਵੇ, ਲੇਕਿਨ ਬੱਚਿਆਂ ਨੂੰ ਉਸਦੀ ਇੰਪੋਰਟੈਂਸ ਜ਼ਰੂਰ ਦੱਸੀ ਜਾਵੇ ਔਰ ਆਪਣੀਆਂ ਖੁਸ਼ੀਆਂ ਖੇੜਿਆਂ ਦੇ ਵਿੱਚ ਆਪਣੇ ਆਂਢ ਗੁਆਂਢ ਪਿਆਰ ਮੁਹੱਬਤ ਨੂੰ ਹੋਰ ਵਧਾਇਆ ਜਾਵੇ, ਕਿਉਂਕਿ ਅੱਜ ਕੱਲ੍ਹ ਬੱਚੇ ਸਿਰਫ ਅ, ਆਪਣੀ ਫੈਮਿਲੀ ਦੇ ਵਿੱਚ ਹੀ ਬੱਝ ਕੇ ਰਹਿ ਜਾਂਦੇ ਨੇ। ਆਂਢ ਗੁਆਂਢ ਦੇ ਨਾਲ ਜਾਂ ਰਿਸ਼ਤੇਦਾਰਾਂ ਦੇ ਨਾਲ ਬਹੁਤ ਜ਼ਿਆਦਾ ਮੇਲ ਜੋਲ ਅੱਜ ਕੱਲ੍ਹ ਕਾਫੀ ਘੱਟ ਗਿਆ as compare to previous times. So ਉਹ ਤੁਸੀਂ ਇੱਕ ਦੂਸਰੇ ਵੱਲ ਆਓ ਜਾਓ, ਇੱਕ ਦੂਸਰੇ ਨਾਲ ਤਿਉਹਾਰ ਮਨਾਓ, ਖੁਸ਼ੀਆਂ ਮਨਾਓ ਔਰ ਬੱਚਿਆਂ ਨੂੰ ਵੀ ਪਿਆਰ ਵੰਡਣ ਦੀ ਸਿੱਖਿਆ ਦਿਓ।
ਜੀ, thank you, ਧੰਨਵਾਦ। ਸੋ ਇਹ ਸਨ ਹਰ ਪੰਧੇਰ ਜੀ, ਜਿਨ੍ਹਾਂ ਨੇ ਜੋ ਲੋਹੜੀ ਦਾ ਤਿਉਹਾਰ ਹੈਗਾ ਉਸ ਨੂੰ ਕਿੱਦਾਂ ਮਨਾਇਆ ਜਾਂਦਾ, ਉਹਦਾ ਪਿਛੋਕੜ ਕੀ ਸੀ ਲੋਹੜੀ ਦਾ ਤਿਉਹਾਰ ਦਾ, ਉਹ ਉਹਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ ਤੇ
ਲੋਹੜੀ ਲੈ ਕੇ ਜਾਣਾ।